ਅੱਜ ਪਹੁੰਚੇ ਹਾਂ ਜੀ ਕੰਜਰੀ ਦੀ ਕਬਰ ਤੇ, ਪੰਜਾਬ ਦਾ ਇੱਕੋ ਇੱਕ ਅਜਿਹਾ ਪਿੰਡ ਜਿੱਥੇ ਪੀਰਾਂ ਤੋਂ ਪਹਿਲਾਂ ਹੁੰਦੀ ਹੈ ਇਸ ਕੰਜਰੀ ਦੀ ਪੂਜਾ। ਅਤੇ ਦੋਸਤੋ, ਆਲੇ ਦੁਆਲੇ ਵਾਲੇ ਚਾਰ ਪਿੰਡ ਇੱਥੇ ਆ ਕੇ ਨਤਮਸਤਕ ਹੁੰਦੇ ਨੇ ਅਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਨੇ। ਦੋਸਤੋ, ਕਿਹਾ ਜਾਂਦਾ ਹੈ ਕਿ ਇੱਥੇ ਬੰਦਾ ਖਾਲੀ ਹੱਥ ਆਉਂਦਾ ਜ਼ਰੂਰ ਹੈ, ਪਰ ਜਾਂਦਾ ਝੋਲੀਆਂ ਭਰ ਕੇ ਹੈ। ਦੋਸਤੋ, ਇੱਥੇ ਆਇਆ ਕੋਈ ਵੀ ਬੰਦਾ ਅੱਜ ਤੱਕ ਖਾਲੀ ਨਹੀਂ ਮੁੜਿਆ। ਚਾਹੇ ਕੋਈ ਲੰਮੀ ਬਿਮਾਰੀ ਨਾਲ ਜੂਝ ਰਿਹਾ ਹੋਵੇ, ਚਾਹੇ ਕੋਈ ਕੰਮ ਅੜਿਆ ਹੋਵੇ, ਬਾਹਰਲੇ ਦੇਸ਼ ਦਾ ਵੀਜ਼ਾ ਨਾ ਲੱਗਦਾ ਹੋਵੇ, ਚਾਹੇ ਦੋਸਤੋ ਬੱਚਾ ਨਾ ਹੁੰਦਾ ਹੋਵੇ, ਵਿਆਹ ਨਾ ਹੁੰਦਾ ਹੋਵੇ, ਚਾਹੇ ਕੋਈ ਅਜਿਹਾ ਕੰਮ, ਇਹੋ ਜਿਹਾ ਕਾਰਜ ਜੋ ਪੁਰਾਣੇ ਸਮੇਂ ਤੋਂ ਹੀ ਬੰਦਾ ਕਰਨਾ ਚਾਹੁੰਦਾ ਪਰ ਹੋ ਨਾ ਰਿਹਾ ਹੋਵੇ, ਇੱਥੇ ਆ ਕੇ ਹਰ ਇੱਕ ਕੰਮ, ਹਰ ਇੱਕ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਤੇ ਆਓ ਬਾਕੀ ਆਪਾਂ ਤੁਹਾਨੂੰ ਸਾਰਾ ਤੁਰ ਫਿਰ ਕੇ ਦਿਖਾਉਂਦੇ ਆ ਤੇ ਇੱਥੋਂ ਦੇ ਸੇਵਾਦਾਰ ਨਾਲ ਵੀ ਆਪਾਂ ਗੱਲਬਾਤ ਕੀਤੀ ਤੇ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਜੈ ਪੀਰਾਂ ਦੀ ਕਮੈਂਟਾਂ ਦੇ ਵਿੱਚ ਲਿਖ ਕੇ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੀ ਵੀ ਜਿਹੜੀ ਮਨੋਕਾਮਨਾ ਉਹ ਪੂਰੀ ਹੋ ਜਾਵੇ। ਤੇ ਆਓ ਦੋਸਤੋ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਤੁਹਾਨੂੰ ਪੂਰਾ ਜਿਹੜਾ ਇਹ ਸਥਾਨ ਹੈ ਇਹਦੇ ਬਾਰੇ ਦੱਸਦੇ ਹਾਂ ਕਿ ਹੈ ਕਿਹੜੀ ਜਗ੍ਹਾ ਤੇ ਕੀ ਇਹਦੀ ਜਿਹੜੀ ਮੰਨਤਾ ਉਹ ਪੂਰੀ ਆਪਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਆਜੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਵਿੱਚ। ਦੋਸਤੋ, ਇਹ ਜਿਹੜਾ ਪਿੰਡ ਹੈ, ਇਹ ਜਿਹੜਾ ਡੋਗਰ ਦਾ ਪਿੰਡ ਹੈ ਹਰਿਆਊ, ਉਹਦੇ ਨੇੜੇ ਜੇ ਪੈ ਜਾਂਦਾ। ਹਰਿਆਊ ਤੋਂ ਜਦੋਂ ਅਸੀਂ ਰੱਤਾ ਖੇੜਾ ਉਸ ਸਾਈਡ ਨੂੰ ਜਾਂਦੇ ਹਾਂ ਤਾਂ ਉਹਦੇ ਵਿਚਕਾਰ ਜੇ ਪੈ ਜਾਂਦਾ ਹੈ ਤੇ ਤਹਿਸੀਲ ਇਹਨੂੰ ਲੱਗਦੀ ਹੈ ਜੀ ਲਹਿਰਾ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਇਹ ਕਿਹੜੇ ਸ਼ਹਿਰਾਂ ਦੇ ਨੇੜੇ ਜੇ ਪੈ ਜਾਂਦਾ ਹੈ, ਤਾਂ ਇਹ ਸੁਨਾਮ ਤੋਂ ਵੀ ਓਨਾ ਕੁ ਦੂਰ ਹੀ ਪੈ ਜਾਂਦਾ ਹੈ, ਬੁਢਲਾਡੇ ਤੋਂ ਵੀ ਓਨਾ ਕੁ ਦੂਰ ਪੈ ਜਾਂਦਾ, ਵਿਚਾਲੇ ਜੇ ਪੈਂਦਾ ਇਹ ਪਿੰਡ। ਇਹ ਰੱਤਾ ਖੇੜਾ ਅਤੇ ਹਰਿਆਊ ਦੇ ਵਿਚਕਾਰ ਜੇ ਪੈ ਜਾਂਦਾ ਇਹ ਪਿੰਡ ਹੈ ਜਿਹੜਾ। ਤੇ ਦੋਸਤੋ, ਜਿਹੜੀ ਇਹ ਜਗ੍ਹਾ ਬਣੀ ਹੋਈ ਹੈ, ਇਹ ਕੰਜਰੀ ਦੀ ਕਬਰ ਦੇ ਨਾਂ ਤੇ ਬਹੁਤ ਮਸ਼ਹੂਰ ਹੈ। ਪੀਰਾਂ ਦਾ ਸਥਾਨ ਹੈ। ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਇੱਥੇ ਜਿਹੜਾ ਪੀਰਾਂ ਦੀ ਜਗ੍ਹਾ ਹੁੰਦੀ ਸੀ, ਪੀਰ ਹੁੰਦੇ ਸੀ। ਇਹ ਹੈ ਜੀ ਕੰਜਰੀ ਦੀ ਉਹ ਕਬਰ ਜਿੱਥੇ ਲੋਕ ਮੱਥਾ ਟੇਕਦੇ ਨੇ। ਪੀਰਾਂ ਤੋਂ ਪਹਿਲਾਂ ਇੱਥੇ ਹੀ ਮੱਥਾ ਟੇਕਣਾ ਹੁੰਦਾ ਹੈ। ਤੇ ਕਹਿਣ ਨੂੰ ਬੜਾ ਅਜੀਬ ਲੱਗਦਾ, ਲੋਕ ਕਮੈਂਟਾਂ ਦੇ ਵਿੱਚ ਵੀ ਸ਼ਾਇਦ ਇਹ ਗੱਲ ਕਹਿਣਗੇ, ਪਰ ਦੋਸਤੋ, ਇਹਦਾ ਜਿਹੜਾ ਨਾਮ ਹੈ ਇਹ ਇਸੇ ਨਾਮ ਨਾਲ ਹੀ ਮਸ਼ਹੂਰ ਹੈ। ਇਹ ਇਸੇ ਨਾਮ ਤੋਂ ਹੀ ਸਥਾਨ, ਜਦੋਂ ਤੁਸੀਂ ਕੋਈ ਪੁੱਛੋਗੇ ਕਿ ਅਸੀਂ ਕੰਜਰੀ ਦੀ ਕਬਰ ਤੇ ਜਾਣਾ, ਤਾਂ ਦੋਸਤੋ ਇਹੀ ਨਾਂ ਤੋਂ ਜਿਹੜਾ ਲੋਕ ਦੱਸਣਗੇ ਤੁਹਾਨੂੰ। ਕਹਿੰਦੇ ਨੇ ਕਿ ਪੁਰਾਣੇ ਸਮੇਂ ਦੇ ਵਿੱਚ ਪੀਰ ਇੱਥੇ ਮੁਜਰਾ ਕਰਵਾਇਆ ਕਰਦੇ ਸੀ ਅਤੇ ਉਸ ਟਾਈਪ ਦਾ। ਤੇ ਉਸ ਤੋਂ ਬਾਅਦ ਕਹਿੰਦੇ ਜਦੋਂ ਪੀਰ ਜਾਣ ਲੱਗੇ ਤਾਂ ਜਿਹੜੀ ਇੱਥੇ ਮੁਜਰਾ ਕਰਦੀ ਸੀ, ਉਹਨਾਂ ਨੇ ਆਪਣੇ ਲਈ ਵਰ ਮੰਗਿਆ ਕਿ ਤੁਸੀਂ ਪੀਰ ਜੀ ਚਲੇ ਜਾਓਗੇ, ਉਦੋਂ ਬਾਅਦ ਸਾਨੂੰ ਕਿਹਨੇ ਪੁੱਛਣਾ ਹੈ? ਤਾਂ ਪੀਰ ਜੀ ਨੇ ਕਿਹਾ ਸੀ ਕਿ ਮੇਰੇ ਤੋਂ ਪਹਿਲਾਂ ਜਿਹੜੀ ਉਹ ਤੁਹਾਡੀ ਜਿਹੜੀ ਪੂਜਾ ਅਰਚਨਾ ਹੋਇਆ ਕਰਨੀ ਹੈ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਕਹਿੰਦੇ ਅਗਰ ਕਿਸੇ ਨੇ ਪੀਰ ਦੇ ਜਿਹੜਾ ਕੋਈ ਅਰਦਾਸ ਬੇਨਤੀ ਕਰਨੀ ਹੋਵੇ, ਉਸ ਤੋਂ ਪਹਿਲਾਂ ਜਿਹੜਾ ਕੰਜਰੀ ਦੀ ਜਿਹੜੀ ਸਮਾਧ ਬਾਹਰ ਬਣੀ ਹੋਈ ਆ, ਉਹਦੇ ਉੱਤੇ ਜਿਹੜਾ ਜੋ ਵੀ ਸੁੱਖਣਾ ਸੁੱਖਣੀ ਪੈਂਦੀ ਹੈ ਤੇ ਉਸ ਤੋਂ ਬਾਅਦ ਹੀ ਜਿਹੜਾ ਪੀਰ ਹੈ ਉਹ ਅਗਲੇ ਦੀ ਜਿਹੜੀ ਮਨੋਕਾਮਨਾ ਉਹ ਪੂਰੀ ਕਰਦੇ ਨੇ। ਸੋ ਇਹ ਪੂਰਾ ਸਥਾਨ ਬਣਿਆ ਹੋਇਆ ਜੀ, ਖੇਤਾਂ ਦੇ ਵਿੱਚ ਬਣਿਆ ਹੋਇਆ, ਲੋਕ ਦੂਰੋਂ ਦੂਰੋਂ ਨਤਮਸਤਕ ਹੋਣ ਆਉਂਦੇ ਨੇ।
ਤੇ ਅਸੀਂ ਕਈ ਬੰਦਿਆਂ ਨਾਲ ਗੱਲਬਾਤ ਕਰੀ ਕਿ ਇਸੇ ਨਾਂ ਤੋਂ ਹੀ ਇਹ ਸਥਾਨ ਮਸ਼ਹੂਰ ਹੈ, ਇਹੀ ਇਸ ਦਾ ਜਿਹੜਾ ਨਾਮ ਹੈ ਤੇ ਇੱਥੇ ਦੂਰੋਂ ਦੂਰੋਂ ਆ ਕੇ ਲੋਕ ਆਪਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਅਗਰ ਤੁਸੀਂ ਵੀ ਇਸ ਸਾਈਡ ਨੂੰ ਆਏ ਹੋ, ਅਗਰ ਆਉਣਾ ਚਾਹੁੰਦੇ ਹੋ, ਤਾਂ ਖੇਤਾਂ ਦੇ ਵਿੱਚ ਰੱਤੇ ਥੇ ਦੇ ਤੇ ਹਰਿਆਊ ਦੇ ਵਿਚਾਲੇ ਜੇ ਬਣਿਆ ਹੋਇਆ ਪਿੰਡ ਆ, ਹਰਿਆਊ ਤੇ ਰੱਤਾ ਖੇੜਾ, ਸੌਰੀ, ਰੱਤਾ ਖੇੜਾ ਤੇ ਹਰਿਆਊ ਦੇ ਵਿਚਾਲੇ ਬਣਿਆ ਹੋਇਆ ਪਿੰਡ ਹੈ ਇਹ।